ਸਤਿਕਾਰਯੋਗ ਦਰਸ਼ਕ ਵੀਰੋ, ਤੁਸੀਂ ਤਸਵੀਰਾਂ ਵੇਖ ਰਹੇ ਹੋ ਮੁਕਤਸਰ ਤੋਂ ਫਿਰੋਜ਼ਪੁਰ ਰੋਡ ਤੇ ਸੜਕ ਬਣਨੀ ਸ਼ੁਰੂ ਹੋ ਗਈ ਹੈ ਜੀ ਇਹ। ਤੇ ਮੈਂ ਧੰਨਵਾਦ ਕਰੂੰਗਾ ਮਾਨਯੋਗ ਠੇਕੇਦਾਰ ਸਾਹਿਬ ਦਾ, ਜਿਨ੍ਹਾਂ ਨੇ ਅੱਜ ਵਾਅਦੇ ਮੁਤਾਬਕ ਕਹਿੰਦੇ ਸੀ ਵੀ ਅਸੀਂ ਇੰਨੇ ਤਰੀਕ ਨੂੰ ਆ ਜਾਵਾਂਗੇ ਤੁਹਾਡੇ ਕੋਲ, ਤੇ ਉਹ ਆ ਗਏ ਨੇ ਅੱਜ। ਤੇ ਛਿੜਕਾਅ ਜਿਹੜਾ ਥੱਲੇ ਲੁੱਕ ਦਾ ਜਿਹੜਾ ਹੈਗਾ ਉਹ ਕਰੀ ਜਾਂਦੇ ਆ। ਉੱਪਰ ਜਿਹੜਾ ਟ੍ਰੀਟਮੈਂਟ ਪੈਣਾ ਜੀ, ਉਹ ਪੈਣਾ ਸ਼ੁਰੂ ਹੋ ਗਿਆ ਮਗਰਲੇ ਪਾਸੇ ਆ, ਤੁਸੀਂ ਵੇਖ ਰਹੇ ਹੋ। ਇੱਕ ਕਿਲੋਮੀਟਰ ਵਾਟ ਇਹਨਾਂ ਦੀ ਰੋਜ਼ ਦਾ ਸਿਸਟਮ ਆ ਜੀ, ਇੱਕ ਕਿਲੋਮੀਟਰ ਵਾਟ। ਤੇ ਬਹੁਤ ਸੋਹਣੀ ਗੱਲ ਆ। ਤੇ ਵੀਹ ਕੁ ਵੀਹ ਕੁ ਦਿਨ ਲੱਗਣਗੇ ਤਕਰੀਬਨ ਜਿਹੜੇ ਸੜਕ ਬਣਨ ਦੇ ਵਿੱਚ, ਆ ਜਿਹੜਾ ਛਿੜਕਾਅ ਕਰ ਰਿਹਾ ਸਿਸਟਮ ਆਹ। ਤੇ ਅੰਦਾਜ਼ਾ ਹੈ ਕਿ ਮੁਕਤਸਰ ਤੱਕ ਓਕੇ ਦੀ ਰਿਪੋਰਟ ਜਿਹੜੀ ਹੋਣੀ ਆ, ਵੀਹ ਕੁ ਦਿਨਾਂ ਦੇ ਵਿੱਚ ਹੋ ਜਾਣੀ ਆ ਇਹ। ਤੇ ਬਹੁਤ ਸੋਹਣੀ ਗੱਲ ਆ ਕਿ ਲੋਕਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਗਿਆ ਸੀ ਇੱਥੇ। ਨੁਕਸਾਨ ਇਸ ਕਰਕੇ ਹੋ ਗਿਆ ਕਿ ਦੋ ਦੋ ਵਾਰੀ ਗੱਡੀਆਂ ਦੇ ਟਾਇਰ ਬਦਲੇ ਸੀ ਤੇ ਹਰ ਵੇਲੇ ਜਿਹੜਾ ਐਕਸੀਡੈਂਟ ਹੋਣ ਦਾ ਜਿਹੜਾ ਚਾਂਸ ਸੀ ਜਿਹੜਾ ਉਹ ਵਧੀ ਜਾਂਦਾ ਸੀ। ਚਲੋ ਧੰਨਵਾਦ, ਮਿਹਰਬਾਨੀ ਮਾਨਯੋਗ ਠੇਕੇਦਾਰ ਸਾਹਿਬ, ਤੁਹਾਡਾ ਵੀ ਧੰਨਵਾਦ। ਓਕੇ ਦੀ ਰਿਪੋਰਟ।